ਅੱਛਾ, ਅੱਛਾ।
ਉਹਨੇ ਗਰਾਊਂਡੇ ਜਾਂਦੇ ਨੇ। ਕਾਲੇ ਯਾਰ ਦਾ ਫੈਂਡਿਆ ਓਏ।
ਤੇ ਲੈਂਟਰ ਪਾਉਣਾ ਸੀ ਕਿ?
ਹਾਂਜੀ, ਹੈਲੋ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਕੌਣ ਜੁੜੇ ਹੋ ਨਾਲ ਜੀ? ਸਾਡੇ ਅੱਜ ਨਗਰ ਕੀਰਤਨ ਹੈ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ, ਤੇ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਕੌਣ ਜੁੜੇ ਹੋ, ਕਰੋ ਕਮੈਂਟ ਜੀ, ਔਰ ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਗਰ ਕੀਰਤਨ ਤੁਸੀਂ ਦੇਖ ਰਹੇ ਹੋ ਜੀ, ਨਗਰ ਕੀਰਤਨ। ਸਾਡੇ ਅੱਜ ਨਗਰ ਕੀਰਤਨ ਦੀਆਂ ਰੌਣਕਾਂ ਤੁਹਾਨੂੰ ਦਿਖਾਵਾਂਗੇ। ਹਾਂਜੀ, ਕਿੱਥੋਂ ਕਿੱਥੋਂ ਜੁੜੇ ਹੋ ਜੀ? ਕਰੋ ਲਾਈਵ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸਾਡੇ ਅੱਜ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਸੋ ਆ ਰਹੀ ਹੈ ਸਵਾਰੀ, ਆਹ ਸਕੂਲ ਹੈ ਜੀ ਸਾਡਾ। ਤੁਹਾਨੂੰ ਦਿਖਾਵਾਂਗੇ ਆਪਾਂ। ਕਰੋ ਜੀ ਕਮੈਂਟ ਕਰੋ ਜੀ, ਕਿੱਥੋਂ ਕਿੱਥੋਂ ਜੁੜੇ ਹੋ? ਹਾਂਜੀ, ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਕਰੋ ਜੀ। ਲਾਈਵ ਨੂੰ ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆ ਰਹੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਵਾਰੀ। ਕਰੋ ਜੀ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿੱਥੋਂ ਕਿੱਥੋਂ ਜੁੜੇ ਹੋ, ਧੰਨਵਾਦ, ਸ਼ੁਕਰੀਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ ਜੀ ਨਗਰ ਕੀਰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਹਾਂਜੀ, ਲਾਈਵ ਨੂੰ ਲਾਈਕ ਕਰ ਦਿਓ ਜੀ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਹਾਂਜੀ, ਚਾਰ ਜਣੇ ਕਿੱਥੋਂ ਜੁੜੇ ਹੋ ਜੀ? ਕਰੋ ਜੀ ਲਾਈਵ ਨੂੰ ਲਾਈਕ, ਕਮੈਂਟ ਕਰੋ ਜੀ, ਕਿੱਥੇ ਜੁੜੇ ਹੋ? ਕਮੈਂਟ ਕਰਕੇ ਦੱਸੋ ਜੀ ਕਿੱਥੇ ਜੁੜੇ ਹੋ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਅੱਜ ਸਾਡੇ ਮਨਾਇਆ ਜਾ ਰਿਹਾ ਹੈ। ਤੁਹਾਨੂੰ ਦਿਖਾਵਾਂਗੇ ਲਾਈਵ ਤਸਵੀਰਾਂ, ਜੁੜ ਜਾਓ ਨਾਲ ਜਲਦੀ ਜਲਦੀ ਫਟਾਫਟ। ਉਹ ਮਹਾਰਾਜ ਜੀ ਦੀ ਸਵਾਰੀ ਆ ਰਹੀ ਹੈ ਬਸ। ਤੇ ਮੈਂ ਥੋੜ੍ਹਾ ਲੇਟ ਹੋ ਗਿਆ ਸੀ ਕੰਮ ਕਾਰ ਦੇ ਕਰਕੇ। ਹਾਂਜੀ, ਕਰੋ ਜੀ ਲਾਈਵ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿੱਥੋਂ ਕਿੱਥੋਂ ਜੁੜੇ।
ਅੰਜੂ ਓਏ ਬੋਲ।
ਹਾਂਜੀ, ਕਰੋ ਜੀ ਲਾਈਵ ਨੂੰ ਲਾਈਕ ਜੀ, ਲਾਈਵ ਨੂੰ ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿੱਥੋਂ ਕਿੱਥੋਂ ਜੁੜੇ ਹੋ, ਧੰਨਵਾਦ, ਸ਼ੁਕਰੀਆ। ਤੁਹਾਨੂੰ ਦਿਖਾਵਾਂਗੇ ਅੱਜ ਨਗਰ ਕੀਰਤਨ। ਕਮੈਂਟ ਜ਼ਰੂਰ ਕਰੋ ਜੀ ਕਮੈਂਟ, ਕਿਸੇ ਨੇ ਲਾਈਕ ਨਹੀਂ ਕੀਤਾ। ਲਾਈਵ ਨੂੰ ਲਾਈਕ ਕਰੋ ਜੀ। ਹਾਂਜੀ, ਕਿੱਥੋਂ ਕਿੱਥੋਂ ਦੇਖ ਰਹੇ ਹੋ ਜੀ ਲਾਈਵ ਨੂੰ? ਲਾਈਵ ਨੂੰ ਲਾਈਕ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਜੁੜੇ ਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ ਜੀ। ਕਮੈਂਟ ਕਰੋ ਜੀ। ਹਾਂਜੀ ਨਿਸਕੀ, ਕੀ ਹਾਲ ਜੀ? ਲਾਈਕ ਕਰ ਦਿਓ ਜੀ ਲਾਈਵ ਨੂੰ, ਲਾਈਵ ਨੂੰ ਲਾਈਕ ਕਰ ਦਿਓ ਜੀ।
ਆ ਰਿਹਾ ਜੀ ਨਗਰ ਕੀਰਤਨ, ਦੇਖੋ ਤੁਸੀਂ ਲਾਈਵ ਤਸਵੀਰਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਪਹਿਲੀ ਪਾਤਸ਼ਾਹੀ ਜੀ ਦਾ। ਕਰੋ ਦਰਸ਼ਨ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਕਰੋ ਜੀ ਲਾਈਵ ਨੂੰ ਲਾਈਕ ਕਰ ਦਿਓ। ਕਰੋ ਜੀ ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿੱਥੋਂ ਕਿੱਥੋਂ ਜੁੜੇ ਹੋ? ਹੈਲੋ ਜੀ, ਹੈਲੋ, ਦੇਖ ਰਹੇ ਹੋ? ਲਾਈਵ ਨੂੰ ਲਾਈਕ ਕਰੋ ਜੀ। ਲਾਈਕ ਕਰੋ ਜੀ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਗਰ ਕੀਰਤਨ ਦੀਆਂ ਲਾਈਵ ਤਸਵੀਰਾਂ ਹਰਦੋ pharala ਤੋਂ।
ਪਹਿਲਾਂ ਬੁੜੀਆਂ ਦਰਜਨ ਬਣਾ ਦੀ ਲਾਈਵ ਚਾਲੂ, ਉਹ ਇਹ ਨਹੀਂ ਬਾਨੇ ਬੁੰਨੇ ਕਹਿੰਦੇ।
ਲਾਈਵ ਨੂੰ ਲਾਈਕ ਕਰ ਦਿਓ ਜੀ।
ਹਾਂਜੀ, ਲਾਈਵ ਨੂੰ ਲਾਈਕ ਕਰੋ ਜੀ, ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸਾਡੇ ਅੱਜ ਮਨਾਇਆ ਜਾ ਰਿਹਾ। ਕਰੋ ਜੀ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਗੁਰੂ ਨਾਨਕ ਲਿਆ ਅਵਤਾਰ, ਵਿੱਚ ਤਲਵੰਡੀ, ਵਿੱਚ ਤਲਵੰਡੀ, ਗੁਰੂ ਨਾਨਕ ਲਿਆ ਅਵਤਾਰ, ਵਿੱਚ ਤਲਵੰਡੀ, ਵਿੱਚ ਤਲਵੰਡੀ।
ਲਾਈਵ ਨੂੰ ਲਾਈਕ ਕਰ ਦਿਓ ਜੀ, ਲਾਈਵ ਨੂੰ ਲਾਈਕ ਕਰ ਦਿਓ। ਲਾਈਵ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਵੇਂ ਜੁੜੇ ਸਾਡੇ ਨਾਲ ਤੁਸੀਂ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ। ਪ੍ਰਕਾਸ਼ ਦਿਹਾੜਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ। ਸੰਗਤਾਂ ਦੇਖੋ, ਸੰਗਤਾਂ ਦਾ ਹੜ੍ਹ ਦੇਖੋ ਕਿੰਨਾ। ਕਰੋ ਜੀ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਨਵੇਂ ਜੁੜੇ ਹੋ ਸਾਡੇ ਨਾਲ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਂਪੁਰਖ ਜੀ ਦਾ ਪ੍ਰਕਾਸ਼ ਦਿਹਾੜਾ। ਪ੍ਰਸ਼ਾਦ ਦੀ ਸੇਵਾ ਚੱਲ ਰਹੀ। Thank you ਜੀ ਫਾਰ ਸਪੋਰਟਿੰਗ ਮੈਸੇਜ, ਸ਼ੁਕਰੀਆ। Thank you, ਧੰਨਵਾਦ ਜੀ ਫਾਰ ਸਪੋਰਟਿੰਗ ਮੈਸੇਜ। ਧੁੱਪ ਦੇ ਵਿੱਚ ਦਿਖਦਾ ਨਹੀਂ, ਸੌਰੀ, ਮੈਂ ਨਾਮ ਨਹੀਂ ਪੜ੍ਹ ਸਕਦਾ ਕਿਸੇ ਦੇ। ਹਾਂਜੀ ਸੈਣੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਤੁਹਾਨੂੰ ਦਿਖਾ ਰਿਹਾ ਜੀ, ਗੁਰਪੁਰਬ ਸਾਡੇ ਅੱਜ ਮਨਾਇਆ ਜਾ ਰਿਹਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਨੂੰ ਸਮਰਪਿਤ ਜਿਹੜਾ ਲੰਗਰ, ਸੇਬਾਂ ਦਾ ਲੰਗਰ ਲਾਇਆ ਸੰਗਤ ਨੇ। ਹਾਂਜੀ, ਹੋਰ ਸੁਣਾਓ ਜੀ ਸੈਣੀ ਸਾਹਿਬ, ਕੀ ਹਾਲ ਚਾਲ ਨੇ? Thank you ਜੀ, ਸਪੋਰਟਿੰਗ ਮੈਸੇਜ ਲਈ ਸ਼ੁਕਰੀਆ, ਧੰਨਵਾਦ। Thank you for supporting message. ਹਾਂਜੀ, ਕਰੋ ਜੀ ਲਾਈਵ ਨੂੰ ਲਾਈਕ ਕਰੋ ਜਲਦੀ ਜਲਦੀ ਸਾਰੇ ਜਣੇ, ਕਿੱਥੋਂ ਕਿੱਥੋਂ ਜੁੜੇ ਹੋ, ਧੰਨਵਾਦ ਜੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਚਲੋ ਜੀ।
ਕਰੋ ਜੀ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਲੈ ਲਾ।
ਹੋਰ ਜੀ ਸੈਣੀ ਸਾਹਿਬ, ਕਿਵੇਂ, ਠੀਕ ਠਾਕ ਹੋ? ਦੁਕਾਨ ਤੇ ਹੋ, ਘਰੇ?
ਹਾਂਜੀ, ਕਰੋ ਜੀ, ਲਾਈਵ ਨੂੰ ਲਾਈਕ ਕਰ ਦਿਓ। ਕਿੱਥੋਂ ਕਿੱਥੋਂ ਜੁੜੇ ਹੋ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਪ੍ਰਸ਼ਾਦ ਹੈ, ਛਕ ਲਓ, ਕੋਈ ਨਹੀਂ, ਖਰਾਬ ਹੀ, ਛਕ ਲਓ ਪ੍ਰਸ਼ਾਦ।
ਖਾਣਾ ਚਾਹੀਦਾ ਜੀ। ਭਰਾ ਕਿੱਦਾਂ?
ਵਧੀਆ ਵਧੀਆ। ਹਾਂਜੀ, ਲਾਈਵ ਨੂੰ ਲਾਈਕ ਕਰ ਦਿਓ ਜੀ। ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਡੇ ਲਾਈਵ ਨੂੰ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ। ਹੋਰ ਜੀ, ਵਧਾਈਆਂ ਜੀ ਗੁਰਪੁਰਬ ਦੀਆਂ। ਹਾਂਜੀ, ਆਇਓ ਸਾਰੇ ਲਾਈਵ ਦੇ ਵਿੱਚ। ਕਿੱਥੋਂ ਕਿੱਥੋਂ ਜੁੜੇ ਹੋ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਲਾਈਵ ਨੂੰ ਲਾਈਕ ਕਰ ਦਿਓ ਜੀ, ਲਾਈਵ ਨੂੰ ਲਾਈਕ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੁੜੇ ਹੋ ਤੁਸੀਂ। ਲਾਈਵ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਵੇਂ ਜੁੜੇ ਹੋ ਸਾਡੇ ਨਾਲ। ਨਗਰ ਕੀਰਤਨ ਲਾਈਵ ਤੁਸੀਂ ਦਿਖਾ ਰਹੇ ਹੈਦੋ pharala ਤੋਂ। ਲਾਈਵ ਤਸਵੀਰਾਂ ਜੀ। ਸੈਣੀ ਸਾਹਿਬ ਚਲੇ ਗਏ ਕਿ ਬੈਠੇ ਹੋ? ਕਰੋ ਜੀ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿੱਥੋਂ ਕਿੱਥੋਂ ਜੁੜੇ ਹੋ ਸਾਡੇ ਨਾਲ ਤੁਸੀਂ? ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਹਾਂਜੀ, ਹੋਰ ਜੀ ਸੈਣੀ ਸਾਹਿਬ, ਠੀਕ ਠਾਕ ਹੋ? ਓਏ, ਆਪਣੀ ਤਾਈ ਨੂੰ ਫੜਾ। ਹਾਂਜੀ, ਕਰ ਦਿਓ ਜੀ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਿੱਥੋਂ ਕਿੱਥੋਂ ਦੇਖ ਰਹੇ ਹੋ ਤੁਸੀਂ? ਲਾਈਵ ਨੂੰ ਲਾਈਕ ਕਰ ਦਿਓ। ਦੇਖ ਰਹੇ ਹੋ ਲਾਈਵ ਤਸਵੀਰਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ। ਕਰ ਦਿਓ ਜੀ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਕਰੋ ਜੀ, ਲਾਈਵ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ, ਲਾਈਵ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਕਿੱਥੋਂ ਕਿੱਥੋਂ ਦੇਖ ਰਹੇ ਹੋ ਲਾਈਵ ਨੂੰ ਜੀ? ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਕਿੱਥੋਂ ਕਿੱਥੋਂ ਦੇ? ਕਰੋ ਜੀ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜੁੜੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਹੋਰ ਜੀ, ਸੈਣੀ ਸਾਹਿਬ ਚਲੇ ਗਏ ਕਿ ਬੈਠੇ ਹੋ? ਮੈਂ ਕਿਹਾ ਲਾਈਵ ਤੇ ਬੈਠੇ ਹੋ ਕਿ ਚਲੇ ਗਏ? ਹਾਂਜੀ, ਕਰੋ ਜੀ ਲਾਈਵ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ। ਸਾਡੇ ਪਿੰਡ ਥੋੜ੍ਹਾ ਲੇਟ ਹੋ ਗਿਆ ਸੀ ਥੋੜ੍ਹੇ ਦਿਨ। ਕਰ ਦਿਓ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਨਵੇਂ ਜੁੜੇ ਹੋ ਸਾਡੇ ਨਾਲ। ਔਰ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀਆਂ ਮਿਹਰ ਭਰੇ ਹੱਥ ਰੱਖੇ ਸਾਰੇ ਬਲੌਗਰਾਂ ਤੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਕਰੋ ਜੀ ਲਾਈਵ ਨੂੰ ਲਾਈਕ ਕਰ ਦਿਓ ਸਾਰੇ ਜਣੇ। ਕਿੱਥੋਂ ਕਿੱਥੋਂ ਦੇਖ ਰਹੇ ਹੋ ਲਾਈਵ ਤੁਸੀਂ, ਲਾਈਵ ਤਸਵੀਰਾਂ? ਹਾਂਜੀ, ਕਰੋ ਜੀ ਲਾਈਵ ਨੂੰ ਲਾਈਕ ਕਰੋ ਸਾਰੇ ਜਣੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਨਵੇਂ ਜੁੜੇ ਹੋ ਸਾਡੇ ਨਾਲ। ਕਰੋ ਕਮੈਂਟ ਜੀ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ। ਲਾਈਵ ਨੂੰ ਲਾਈਕ ਕਰ ਦਿਓ ਸਾਰੇ ਜਣੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Double tap to screen. Thank you for supporting message. Thank you ਜੀ, thank you for supporting message, ਸ਼ੁਕਰੀਆ। ਕਰੋ ਜੀ ਲਾਈਵ ਨੂੰ ਲਾਈਕ ਕਰ ਦਿਓ। ਕਿੱਥੋਂ ਕਿੱਥੋਂ ਦੇਖ ਰਹੇ ਹੋ ਜੀ, ਕਮੈਂਟ ਕਰੋ। ਕਮੈਂਟ ਕਰੋ ਜੀ, ਕਿੱਥੋਂ ਦੇਖ ਰਹੇ ਹੋ। ਧੰਨ ਸ਼੍ਰੀ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਅੱਜ। ਲਾਈਵ ਨੂੰ ਲਾਈਕ ਕਰ ਦਿਓ ਜੀ। ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿੱਥੋਂ ਕਿੱਥੋਂ ਜੁੜੇ ਹੋ ਤੁਸੀਂ, ਧੰਨਵਾਦ, ਸ਼ੁਕਰੀਆ। Thank you for supporting message. Saini ਸਾਹਿਬ ਚਲੇ ਗਏ, ਤੁਸੀਂ ਕਿ ਬੈਠੇ ਹੋ? ਕਰ ਦਿਓ ਜੀ ਲਾਈਵ ਨੂੰ ਲਾਈਕ ਕਰ ਦਿਓ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ। Thank you ਜੀ, thank you. ਕਰੋ ਕਮੈਂਟ ਜੀ ਸਾਰੇ ਜਣੇ। ਲਾਈਵ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿੱਥੋਂ ਕਿੱਥੋਂ ਜੁੜੇ ਹੋ ਜੀ ਤੁਸੀਂ ਸਾਡੇ ਨਾਲ? ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਕਰੋ ਜੀ ਲਾਈਵ ਨੂੰ ਲਾਈਕ ਕਰੋ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਜੀ। ਧੰਨਵਾਦ ਜੀ। ਆਪਾਂ ਮੱਥਾ ਟੇਕ ਰਹੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸੰਗਤਾਂ ਦਾ ਜਿਹੜਾ ਪ੍ਰੋਗਰਾਮ ਮਨਾਇਆ ਜਾ ਰਿਹਾ, ਉਹਦੇ ਤਹਿਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। Thank you, ਸ਼ੁਕਰੀਆ, ਮਿਹਰਬਾਨੀ ਜੀ, ਧੰਨਵਾਦ। ਕਰ ਦਿਓ ਜੀ ਲਾਈਵ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿੱਥੋਂ ਕਿੱਥੋਂ ਜੁੜੇ ਹੋ? ਦੇਖੋ ਜੀ ਸੰਗਤਾਂ ਦਾ ਕਿੰਨੀਆਂ ਸੰਗਤਾਂ ਜੁੜੀਆਂ ਤੁਹਾਡੇ ਨਾਲ। ਦੇਖੋ, ਕਰੋ ਦਰਸ਼ਨ ਸੰਗਤ ਦੇ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਪੰਜ ਪਿਆਰੇ ਤੇ ਆਹ ਸੁਸ਼ੋਭਿਤ ਹੈ ਪਾਲਕੀ ਸਾਹਿਬ। ਕਰੋ ਜੀ ਦਰਸ਼ਨ। ਲਓ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ। ਜੁੜ ਜਾਓ ਸਾਰੇ ਲਾਈਵ ਦੇ ਵਿੱਚ, ਸਾਰਿਆਂ ਦਾ ਹਾਰਦਿਕ ਸਵਾਗਤ ਹੈ ਜੀ। ਸਾਰਿਆਂ ਦਾ ਹਾਰਦਿਕ ਸਵਾਗਤ ਹੈ ਜੀ। ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿੱਥੋਂ ਕਿੱਥੋਂ ਜੁੜੇ ਹੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਕਰੋ ਜੀ ਲਾਈਵ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿੱਥੋਂ ਕਿੱਥੋਂ ਜੁੜੇ ਹੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਕਰੋ ਜੀ ਦਰਸ਼ਨ। ਪਹਿਲੀ ਪਾਤਸ਼ਾਹੀ ਸ਼੍ਰੀ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਜੀ। ਜੇ ਸ਼ਾਮ ਦੇ। ਹਾਂਜੀ, ਲਾਈਵ ਨੂੰ ਲਾਈਕ ਕਰ ਦਿਓ ਜੀ। ਕਰੋ ਜੀ, ਲਾਈਵ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਅੱਧੇ ਘੰਟੇ ਵਾਸਤੇ ਦੀਵਾਨ ਸਜਾਈ ਦੇ ਜਾਣੇ ਨੇ। ਜਿਹੜੇ ਨੌਜਵਾਨ ਪਟਾਕੇ ਵਜਾਉਂਦੇ ਨੇ,
ਲਾਈਵ ਤਸਵੀਰਾਂ ਧੰਨ ਧੰਨ ਸ਼੍ਰੀ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਰਿਹਾ ਸ਼ਰਧਾ ਪੂਰਵਕ ਦੇ ਨਾਲ। ਕਿੱਥੋਂ ਕਿੱਥੋਂ ਦੇਖ ਰਹੇ ਹੋ, ਲਾਈਵ ਨੂੰ ਲਾਈਕ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਰੋ ਜੀ, ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਪਟਾਕੇ ਨਾ ਵਜਾਓ, ਬਾਕੀ ਦੀਵਾਨ ਦਾ ਸਜਣ ਦੀ ਕਿਰਪਾਲਤਾ ਕਰਨ। ਹੁਣ ਅੱਧੇ ਘੰਟੇ ਵਾਸਤੇ ਆਪਣੇ ਕੋਲ ਜਥਾ ਪਹੁੰਚਾ ਹੈ, ਬਹੁਤ ਵਧੀਆ ਪ੍ਰੋਗਰਾਮ ਕਰ ਰਹੇ ਨੇ। ਸਰਵਣ ਕਰੋ ਅੱਧੇ ਘੰਟੇ
ਕਰ ਦਿਓ ਜੀ, ਲਾਈਵ ਨੂੰ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰ ਲਓ ਸਾਰੇ ਜਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ ਭੰਗੜਾ ਹੈਗਾ ਹਜੇ ਵੀ, ਹਨਾ?
ਹਜੇ ਹੈਗੇ ਆ।
ਵਾਹਿਗੁਰੂ ਜੀ, ਮੈਂ ਕਿਹਾ ਪਹਿਲਾਂ ਪਾਣੀ ਦੀ ਸੇਵਾ।
ਓਏ, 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 ਓਏ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਕਰੋ ਜੀ, ਲਾਈਵ ਨੂੰ ਲਾਈਕ ਕਰ ਦਿਓ। ਕਰੋ ਜੀ, ਲਾਈਵ ਨੂੰ ਲਾਈਕ ਕਰੋ। ਹੋਰ ਜੀ ਪ੍ਰਧਾਨ ਜੀ, ਆਹ ਸੇਵਾ ਮੈਂ ਕਿਹਾ। ਹਾਂਜੀ, ਮੇਰੀ।
ਭਰਾਵਾ, ਟਾਈਮ ਨਾਲ ਟੱਕਰ ਗਿਆ, ਤੇਰੀ ਆਰਸੀ ਆ ਗਈ ਆ।
ਚਲੋ ਲੈ ਕੇ ਲੈ ਆਂਦੀ।
ਉਹ ਜਿਹੜੇ ਤੈਨੂੰ ਮੈਂ ਪੇਪਰ ਦਿੱਤੇ ਆ।